ਇਹ ਬੰਦ ਕਰਿਓ। ਲਓ ਜੀ, ਆਪਾਂ ਹੁਣ ਪਿੰਡ ਔਡਾ 'ਚ ਪਹੁੰਚ ਚੁੱਕੇ ਆ।
ਬੰਦ ਕਰੀ ਹੁਣ ਯਾਰ।
ਦੀਦੀ ਵਰਗਿਆਂ ਨੂੰ ਮਿਲ ਕੇ ਬਸ ਇਹ ਤੋਂ ਬਾਅਦ ਫਿਰ ਆਪਾਂ ਪਿੰਡ ਨੂੰ ਚਾਲੇ ਪਾਉਣੇ ਆ।
ਰਮਨ, ਇੱਥੋਂ ਕਿਵੇਂ ਗਿਆ ਸੀ ਉਹਨਾਂ ਨੇ?
ਉਹਨਾਂ ਨੇ ਕਿਹਾ ਸੀ ਕਿ ਚਰਸਤਾ ਆਊਗਾ, ਬਸ ਤੁਸੀਂ ਸਿੱਧੇ ਹੀ ਆਈ ਜਾਣਾ ਹੈ।
ਇਹ ਤਾਂ ਬਾਹਲੀ ਸਿਆਣੀ ਕੁੜੀ ਆ, ਆਪੇ ਮੂੰਹ 'ਚ ਪਾਈ ਸੀ, ਹੱਥ ਲੜਨ ਦੀ ਵੀ ਨੀ ਲੋੜ।
ਸਰਸੇ ਤੋਂ ਲੈ ਕੇ ਹੋਏ ਇਹਨਾਂ ਨੂੰ। ਹੁਣ ਦੇਖ ਵੀ ਛੇਤੀ ਖਾ ਕੇ ਨਿਬੇੜ ਦੋ।
ਲਿਆ।
ਆਪਦੇ ਡੈਡੀ ਨੂੰ ਵੀ ਦੇ ਦੇ।
ਲਿਆ।
ਬੱਸ ਸਟੈਂਡ ਬਹੁਤ ਸੋਹਣਾ ਉੱਡਾਂ ਦਾ।
ਥੋੜੇ ਰਹਿ ਗਏ।
ਉਹ ਆ ਗਿਆ ਰਸਤਾ ਕਾ।
ਕਿੱਥੇ ਅੱਗੇ? ਹਾਂ ਸਾ ਉਹਨਾਂ ਨੇ ਇਹ ਕਿਹਾ ਸੀ ਵੀ ਸਿੱਧੇ ਹੀ ਆਈ ਜਾਇਓ, ਫੇਰ ਪਤਾ ਨਹੀਂ ਘੁੱਕਿਆਂ ਵਾਲਾ ਰਾਹ ਕਿਹੜਾ ਆਊਗਾ, ਸਿੱਧੇ ਹੀ ਆਉਣਾ ਬਸ।
ਉਹ ਟਰੈਕਟਰ ਆਈ। ਕਿਹੜਾ ਰਾਹ ਕਿਹਾ ਸੀ ਉਹਨਾਂ ਨੇ?
ਉਹ ਦੂਜੀ ਗ- ਅਗਲੀ।
ਹੂੰ।
ਹੱਥ ਉੱਤ ਪੂੰਝ ਲਓ ਪਤਾ, ਹੱਥ ਉੱਤ ਪੂੰਝ ਲਓ ਛੇਤੀ ਛੇਤੀ।
ਹਾਂ, ਇੱਥੋਂ ਦੀ। ਕੁਛ ਨਹੀਂ ਹੋਇਆ ਡਰੈਸ ਨੂੰ।
ਹੱਥ ਆ ਲਾ ਲਾ।
ਆ ਗਿਆ ਮੈਂ ਕੱਦੂ ਪਿਆ।
ਹੁਣ ਫੇਰ ਪੀ ਲਈ, ਫੇਰ ਪੀ ਲਈ ਹੁਣ।
ਹੈਂ?
ਇੰਨਾ ਕੁ ਥਾਂ ਕੱਦੂ ਬੈਠੇ ਆ।
ਪਨੀਰ ਹੀ ਹੋਊ ਇੱਥੇ।
ਸਬਜ਼ੀ ਜੀ ਸੀ ਇਹਨਾਂ ਦੀ ਇੱਥੇ।
ਸਬਜ਼ੀ ਵਾਲਾ ਥਾਂ ਸੀ।
ਆਏਗਾ ਨੂਰੀ।
ਉਹ ਖੜੇ ਆ ਅੰਕਲ। ਦੋਨੇ ਦੀਦੀ ਨੇ ਆ
ਲੈ ਕੁੱਤੇ ਬੜਾ ਬੜਾ।
ਡੋਗੀ ਭੈੜੇ ਇਹਨਾਂ ਦੇ।
ਓਹੋ, ਸਾਡਾ ਬਲੌਗਰ ਤਾਂ ਹੁਣ ਆਇਆ। ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਆ ਮੇਰਾ ਪੁੱਤ? ਨਹੀਂ ਸਾਡਾ ਕਿਊਟੂ ਮਿੱਟੂ ਕਿਵੇਂ ਆ?
ਕਿਵੇਂ ਜਸ਼ਨ?
ਠੀਕ ਆ। ਸਤਿ ਸ਼੍ਰੀ ਅਕਾਲ।
ਕਿਵੇਂ ਨਬੂ?
ਕਿਵੇਂ ਸਮਰੀਤ?
ਠੀਕ ਹੈ ਪੁੱਤ? ਕਿਵੇਂ, ਠੀਕ ਹੈ?
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਆ?
ਜੇ ਜੇ ਨੇ ਟਰੈਕਟਰ ਨਾ ਉਧਰ ਲਾ ਦੇ ਫਿਰ।
ਤੇ ਦੁਪਹਿਰੇ ਠਾਇਆ ਕੇ।
ਆ ਜਾ ਦੀਦੀ, ਆ ਜਾ, ਆ ਜਾ। ਕੋਈ ਨੀ, ਕੋਈ ਨੀ। ਅਸੀਂ ਤਾਂ ਜਾਗਦੇ ਬੈਠੇ ਆ, ਵੇਟ ਕਰੀ ਜਾਂਦੇ ਕਿਹੜਾ ਇਹਨਾਂ ਦੀ ਹੁਣ ਵੀ ਫੋਨ ਆ।
ਹਾਂ, ਤੁਸੀਂ ਸੁਬਾਹ ਦੇ ਵੇਟ ਕਰਦੇ ਹੋਵੋਗੇ।
ਆ ਜਾਓ ਭਾਈ ਜੀ ਆਇਆਂ ਨੂੰ।
ਵੈਸੇ ਜ਼ਿਆਦਾ ਦੂਰ ਨਹੀਂ ਲੱਗਿਆ, thank you.
ਕਦੋਂ ਦੀ ਵੇਟ ਕਰੀ ਜਾਂਦੇ ਆ ਦੀਦੀ ਹੋਏ ਕਦੋਂ।
ਅਰੇ ਕੀਤੀ ਹੋਈ।
ਸਾਰੀ ਹੋਈ ਪਈ ਹੈ।
ਲਓ ਜੀ, ਇੱਥੇ ਆਪਾਂ ਦੀਦੀ ਨੂੰ ਬਲੌਗ ਦੇ ਵਿੱਚ ਹੀ ਦੇਖਦੇ ਹੁੰਦੇ ਸੀ ਤੇ ਅੱਜ ਹਾਂ, ਜਦੋਂ ਸ- ਅੱਜ ਦੀਦੀ ਕੋਲੇ ਆ ਗਏ।
ਹੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਨਾ ਅੱਜ ਭੈਣ ਮਿਲਣ ਆਈ ਆਪਾਂ ਨੂੰ, ਨਾਲੇ ਅਸੀਂ ਬੱਚਿਆਂ ਨੂੰ ਮਿਲ ਲਏ।
ਹਾਂਜੀ, ਸਹੀ ਗੱਲ ਆ।
ਕਿਊਟ ਜੇ ਪੁੱਤ ਇਹ ਵਧੀਆ। ਤੇ ਬਾਕੀ ਸਪੋਰਟ ਕਰੋ ਭੈਣ ਨੂੰ, ਕਰ ਦੋ ਸਪੋਰਟ ਫੁੱਲ ਹਨਾ, ਤੇ ਵਧੀਆ ਬਲੌਗ ਨੂੰ ਫੁੱਲ ਵਾਚ ਕਰਿਆ ਕਰੋ।
ਹਾਂ। ਹਾਂਜੀ।
ਤੇ ਬਹੁਤ ਨਾਈਸ ਨੇਚਰ ਦੀ ਹੈ ਭੈਣ ਹੈ ਤੇ ਬਹੁਤ ਵਧੀਆ ਪਰਿਵਾਰ ਹੈ, ਵੀਰਾ ਵੀ ਵਧੀਆ ਸਾਰੇ।
ਹੂੰ, ਹਾਂਜੀ ਹਾਂਜੀ।
ਮੰਮਾ ਜੀ, ਮੈਂ ਥੱਕੀ ਆ ਵੀ ਆਂਟੀ ਵੀ ਵੀਡੀਓ ਬਣਾਉਂਦੇ ਹੋਣਗੇ, ਮੰਮੀ ਵੀ।
ਬਣਾਉਂਦੇ ਆ, ਆਂਟੀ ਵੀ ਬਣਾਉਂਦੇ ਆ।
ਬਣਾਉਂਦੇ ਆ ਪੁੱਤ ਮੈਂ ਵੀ।
ਇਹਨਾਂ ਦਾ ਵੀ ਚੈਨਲ ਹੈ, ਭੈਣ ਦਾ ਵੀ, ਇਹ ਵੀ ਬਣਾਉਂਦੇ ਆ।
ਹਾਂ।
ਦੀਦੀ ਦਾ ਨਾਂ ਵੀ ਆਪਣੇ ਨਾਂ ਦਾ ਹੀ ਆ, ਮੰਮਾ ਦੇ ਨਾਂ ਨਾਲ ਦਾ, ਰਮਨਦੀਪ ਸਹਾਰਨ ਵਲੌਗਸ ਆ ਨਾ।
ਹਾਂ ਦੀਦੀ, ਸਹਾਰਨ, ਰਮਨਦੀਪ ਸਹਾਰਨ।
ਹਾਂ।
ਤੇ ਸਾਰਿਆਂ ਨੂੰ Family vlog.
ਹਾਂ, ਉਹ ਦੀਦੀ ਸਹਾਰਨ ਫੈਮਿਲੀ।
ਹਾਂ
ਪਹਿਲਾਂ ਮੈਂ ਸਹਾਰਨ ਮੈਂ ਸ਼ਰਨ ਹੀ ਸਮਝ ਲੈਂਦੀ ਸੀ, ਫੇਰ ਹੌਲੀ ਹੌਲੀ ਜੇ
ਹਾਂ, ਉਹ ਕਈ ਵਾਰ ਧਿਆਨ ਨਹੀਂ ਆਉਂਦਾ। ਹਾਂ,
ਮੈਂ ਕਰਨ ਦੀ।
ਹੌਲੀ ਹੌਲੀ ਜੇ ਹਾਂ
ਸਰਨਾ ਹਾਂ ਨਾ ਨਾ ਫਿਰ ਅਸੀਂ ਗੋਤ ਦੇ ਨਾਂ ਤੇ ਫਿਰ ਚੈਨਲ ਰੱਖ ਲਿਆ ਨਾ।
ਹਾਂ, ਗੋ ਅਸੀਂ ਵੀ ਗੋਤ ਦੇ ਨਾਂ ਤੇ ਰੱਖਿਆ ਹੋਇਆ।
ਹਾਂ, ਤੁਸੀਂ ਵੀ, ਹਾਂ, ਵੀਰੇ ਦਾ।
ਹਾਂ,
ਅੱਗੇ ਮੈਂ ਕਿਹਾ ਅਸੀਂ ਕਰੀ ਜਾਂਦੇ ਅਸੀਂ ਗੱਲਾਂ ਵੀ ਅਸੀਂ ਤਾਂ ਪੁੱਛਾਂਗੇ ਦੀਦੀ ਨੂੰ ਵੀ ਅਸੀਂ ਵੀ ਵੀਰੇ ਦਾ ਗੋਤ ਤਾਂ ਚਹਿਲ ਆ, ਸਾਡਾ ਵੀ ਗੋਤ ਚਹਿਲ ਆ, ਵੀ ਦੀਦੀ ਨੂੰ ਆਪਾਂ ਕੀ ਕਹਿ ਕੇ ਬੁਲਾਇਆ ਕਰਾਂਗੇ।
ਕੁਛ ਮਰਜ਼ੀ ਕਹਿ ਲਿਆ ਕਰੋ।
ਸਹੀ ਗੱਲ ਆ।
ਹੂੰ।
ਊਂ ਤਾਂ ਵਧੀਆ ਐ, ਖੁੱਲਾ ਡੁੱਲਾ ਜਿਹਾ ਹਨਾ ਇੱਥੇ ਸਾਡੇ ਐ ਤਾਂ ਹੈ ਵਧੀਆ ਹੁੰਦਾ।
ਹਾਂ, ਨਹੀਂ ਖੇਤਾਂ 'ਚ ਤਾਂ ਵਧੀਆ ਹੁੰਦਾ, ਪਸ਼ੂਆਂ ਦਾ ਵੀ ਸੌਖਾ ਹੈਗਾ, ਵਧੀਆ।
ਹਾਂ, ਬਾਕੀ ਨਾ ਥੋੜੀ ਜਿਹੀ ਮਤਲਬ ਪਿੰਡਾਂ ਨਾਲੋਂ ਮਤਲਬ ਖੇਤਾਂ 'ਚ ਆਕਸੀਜਨ ਵਧੀਆ ਹੁੰਦੀ ਹੈ।
ਹੂੰ। ਹਾਂ, ਇਹ ਤਾਂ ਹੈਗਾ ਹੀ ਹੈ, ਫਰਕ ਹੁੰਦਾ।
ਹਾਂ, ਤੁਹਾਡਾ ਘਰ ਵੀ ਬਹੁਤ ਸੋਹਣਾ ਦੀਦੀ, ਖੁੱਲਾ ਡੁੱਲਾ ਹੈ ਬਹੁਤ ਜ਼ਿਆਦਾ।
ਹਾਂ, ਉਹ ਘਰ ਤਾਂ ਖੁੱਲਾ ਡੁੱਲਾ ਹੈਗਾ ਆਪਣਾ ਵੀ।
ਹਾਂ, ਬਹੁਤ ਸੋਹਣਾ ਘਰ ਹੈਗਾ।
ਸਾਡੇ ਵੀ ਐਤਕੀ ਨਿੰਮ ਨੇ ਥੋੜਾ ਜਿਹਾ ਔਖਾ ਕਰਤਾ ਵੀ ਨਿੰਮ ਨੀ ਫੁੱਟਿਆ ਗਾ, ਤਾਂ ਕਰਕੇ ਫਿਰ ਪਸ਼ੂ ਵਿਚਾਰੇ ਊਂ ਤਾਂ ਸ਼ੈੱਡ ਬਹਾਰੇ ਵਗੈਰਾ ਲਵਾਏ ਆ, ਪਰ ਫਿਰ ਵੀ ਕਿੱਥੇ ਤਾਂ ਪਸ਼ੂਆਂ ਨੇ ਦਰਖਤਾਂ ਥੱਲੇ ਰਹਿਣਾ।
ਅੱਛਾ। ਹਾਂ ਹਾਂ, ਦਰਖਤਾਂ ਥੱਲੇ ਬੈਠਣਾ, ਉਹ ਤਪ ਜਾਂਦੇ ਆ ਨਾ ਚਾਦਰਾਂ।
ਹਾਂ, ਤਾਪਦੇ ਹੈਗੇ ਉਹ।
ਹਾਂ, ਬਹੁਤ ਜ਼ਿਆਦਾ ਤਪ।
ਐਤਕੀ ਤਾਂ ਵੈਸੇ ਫੁੱਟ ਪਿਆ ਵਧੀਆ।
ਹਾਂ, ਨਹੀਂ ਹੋ ਜਾਣਾ।
ਹਾਂ, ਚੱਲੀਏ ਅੰਦਰ?
ਨਹੀਂ।
ਥੋੜਾ ਜਿਹਾ।
ਹੋਰ ਪਤਾ ਆ ਜਾਓ, ਫਿਰ ਜਾਣਾ ਹੈ। ਚਲੋ ਠੀਕ ਹੈ ਜੀ, ਠੀਕ ਹੈ ਦੀਦੀ।
ਠੀਕ ਹੈ ਦੀਦੀ, ਠੀਕ ਹੈ। ਬਹੁਤ ਵਧੀਆ ਲੱਗਿਆ ਦੀਦੀ ਤੁਸੀਂ ਆਏ ਸੱਚੀ।
ਹਾਂ, ਹੋਰ ਸਹੀ ਗੱਲ ਹੈ। ਠੀਕ ਹੈ ਆਂਟੀ।
ਠੀਕ ਹੈ, ਠੀਕ ਹੈ ਦੀਦੀ।
ਹਾਂ, ਠੀਕ ਹੈ।
ਆ ਜਾਇਆ ਕਰੋ ਲੰਘਦੇ ਟੱਪਦੇ, ਮਿਲ ਕੇ ਜਾਇਆ ਕਰੋ।
ਠੀਕ ਆ ਪੁੱਤ, ਆ ਜਾਓ ਹੁਣ ਜਦੋਂ ਬਠਿੰਡੇ ਆਏ।
ਹਾਂ, ਸਹੀ ਗੱਲ।
ਤਿੰਨ ਬਲੌਗਰ ਇਕੱਠੇ ਹੋ ਗਏ, ਮੈਂ ਦੀਦੀ ਹੁਣ ਨਹੀਂ ਦੱਬਦੇ।
ਹਾਂ, ਸਹੀ ਗੱਲ ਹੈ। ਚਲੋ ਜੀ।
ਮੈਂ ਹਜੇ ਬਾਈਕ ਨਹੀਂ, ਮੈਂ ਹੁਣੇ ਬਾਈਕ ਕਰੀ।
ਹੈਂ, ਹੁਣ ਗਰਮ ਕੂਕ ਕਾਹਤੋਂ ਚੱਕ ਲਿਆ?
ਉੱਥੇ ਤਾਂ ਪੀਤਾ ਨਹੀਂ।
ਹਾਂ, ਆ ਦੀਦੀ ਕਹੇ ਵੀ ਬਹੁਤ ਲੱਗਿਆ ਨਾ ਬੂਟੇ ਅਮਰੂਦਾਂ ਦੇ। ਆ ਤਾਂ ਬਹੁਤ ਵੱਡਾ।
ਘਰੇ ਜਾ ਕੇ ਪੀ ਲਈ ਹੁਣ।
ਉਦੋਂ ਦਾ ਫਿਰ ਉਦੋਂ ਦਾ ਉਦੋਂ ਫੇਰ
ਘਰੇ ਫਰਿੱਜ 'ਚ ਰੱਖ ਲਈ।
ਇਹ ਜਿਹੜੀ ਉਹ ਦੂਜੀ।
ਡੈਡੀ ਕਿੱਥੇ ਆ? ਖੜੀ ਰਹੀ ਇੱਥੇ, ਅੱਛਾ ਜਾਓ।
ਲਓ ਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਚੂੜਮਾਰ। ਇੱਥੇ ਆਪਾਂ ਮੱਥਾ ਕ- ਟੇਕਦੇ ਹਾਂ, ਨਾਲ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ।
ਇਹ ਕੀ ਮੇਰੇ ਕੋਲ ਹੈ ਨਹੀਂ ਆਪਦਾ, ਹੈ ਕੀ ਕੱਢੋ।
ਹੈਂਕੀ ਇਹਦੇ ਕੋਲ ਹੈ ਨਹੀਂ, ਉਹ ਮੈਂ ਵਾਲੇ ਕੱਪੜਿਆਂ 'ਚ ਕੋਈ ਨਾ, ਉੱਥੋਂ ਗੋ- ਅੱਗੇ ਹੋਊਗੇ ਲੈ ਲਾਂਗੇ ਆਪਾਂ,
ਹਾਂ ਮੰਮੀ, ਉੱਥੇ ਮਿਲ ਜੋ ਮੈਨੂੰ।
ਮਿਲ ਜਾਣਗੇ, ਕੋਈ ਗੱਲ ਨਹੀਂ ਹੈਂਕੀ।
ਮੈਂ ਇੱਥੇ ਨਹੀਂ ਨਾ ਮਿਲ।
ਹੂੰ।
ਤੇ ਅਲਫਾਬੈਟ
ਅਲਫਾਬੈਟ ਨਹੀਂ, ਅਲਫਨ ਅਲਫਨ ਲਈ ਦੇ ਆ।
ਅਲਫਾਬੈਟ ਤੇ ਗਾਂ ਦੀ ਦਵਾਈ ਨੇ। ਲਓ ਜੀ, ਆਪਾਂ ਆਪਣੇ ਸ਼ਹਿਰ ਪਹੁੰਚ ਗਏ ਹਾਂ, ਗੋਨਿਆਣਾ ਮੰਡੀ। ਸਾਰੇ ਕਿਤੇ ਨੀ ਵਲੌਗ ਬਣਾਇਆ ਹਨਾ ਆਪਾਂ ਇਸ ਤੋਂ ਬਾਅਦ, ਤੇ ਗੋਨਿਆਣੇ ਆ ਕੇ ਬਣਾਇਆ।
ਹਾਂ,
ਤੇ ਸੁਖਜਿੰਦਰ ਦੀ ਜਿਹੜੀ ਹਾਸੀ ਉਹ ਰੁਕ ਨਹੀਂ ਰਹੀ ਕਿ ਵਲੌਗ ਸਟਾਰਟ ਕਰ ਲਿਆ। ਤੇ ਇੱਥੇ ਆਪਾਂ ਲੈਣਾ ਸੀਗਾ ਕੇਕ, ਕਿਉਂਕਿ ਸਮਰੀਤ ਦਾ ਕੱਲ ਬਰਥਡੇ ਸੀਗਾ ਹਨਾ, ਛੱਬੀ ਤਰੀਕ ਦਾ, ਛੱਬੀ ਦਾ ਸੀਗਾ, ਕੱਲ ਸੀਗਾ,
ਪਰਸੋਂ ਸੀ, ਕੱਲ ਨੂੰ
ਕੱਲ ਸੀ ਕੱਲ। ਅੱਜ
ਅੱਜ ਸਤਾਈ ਆ। ਤੇ ਫਿਰ ਅ- ਅੱਜ ਕੇਕ ਇਹਦਾ ਜਿਹੜਾ ਕੱਟ ਦਾਂਗੇ ਸ਼ਾਮ ਨੂੰ, ਤੇਰਾ ਕੰਮ ਕੁਮ ਕਰਕੇ ਸਾਰੇ ਨਿਬੇੜ ਕੇ।
ਤੇ ਸਤਾਈ ਨੂੰ ਬਣਾਉਣੇ। ਮਮਾ ਰਹਿ ਗਈ ਮੰਮੀ ਟਾਫੀ ਮੈਂ ਮੈਂ ਨਾ ਸਕੂਲ ਵੰਡ ਕੇ ਆਉਂਗੀ। ਮੰਮਾ, ਸਮਰੀਤ ਨੇ ਸਮਰੀਤ ਨੇ ਆਹ ਵਾਲੀ ਕੈਪ ਲੈਤੀ ਹੈ, ਮੈਂ ਆਹ ਵਾਲੀ ਲੈਤੀ।
ਲੈ ਜੀ ਲੈ ਜੀ। ਠੀਕ, ਕੈਮਰਾ ਹੀ ਨਿਕਲ ਜਾਂਦਾ।
ਸੋਹਣੀ ਆ ਨਾ ਮੰਮਾ?
ਸੋਹਣੀ ਆ, ਸੋਹਣੀ ਆ, ਬਹੁਤ ਸੋਹਣੀ।
ਸਾਰਾ ਕੁਝ ਹੀ ਸੋਹਣਾ। ਮੈਂ ਤਾਂ ਇਹ
ਤੇਰੀ ਰੀਝ ਨਾ ਵਿੱਚ ਰਹੇ ਵੀ ਮੇਰੇ ਕੇਕ ਨਹੀਂ ਕੱਟਿਆ। ਠੀਕ ਹੈ, ਤੇਰੇ ਚਾਚੇ ਹੈ ਨਹੀਂ ਸੀਗੇ, ਨਹੀਂ ਤਾਂ ਆਪਾਂ ਨੌਰ ਜਾਣਾ ਸੀ ਨਾ, ਨੌਰ ਸ਼ਹਿਰ ਦੇਖਣਾ ਸੀ, ਉੱਥੇ ਉੱਥੋਂ ਲਿਆਉਂਦੇ ਆਪਾਂ।
ਹਾਂ, ਨਹੀਂ ਨੋਰ ਜਾ ਕੇ ਕੱਟੇ ਕੇਕ ਵੀ ਉੱਥੇ ਕੱਟ ਲੈਂਦੇ ਆ।
ਹਮ ਘਰੇ ਜਾ ਕੇ ਦੇਖਾਂਗੇ ਸ਼ਾਮ ਨੂੰ ਜਦੋਂ ਕੱਟਿਆ ਵੀ ਕਿੱਦਾਂ ਦਾ ਕੇਕ ਲੈ ਕੇ ਆਏ ਆ।
ਮੈਨੂੰ ਪਤਾ ਖਿੰਦਾ ਮੰਮਾ ਬਹੁਤ ਸੋਹਣਾ ਦਾ।
ਸੋਹਣਾ ਸੋਹਣਾ ਵਾਕਈ।
ਉਹਦੇ ਉੱਤੇ ਨਾ ਗੋਲਡਨ ਜਿਹਾ ਸਰ ਫਲਾਵਰ ਬਣਾਏ ਹੋਏ ਆ, ਫਲਾਵਰ ਜਿਹੇ ਬਣਾਏ ਆ ਗੋਲਡਨ, ਉਹ ਜਿਹੜੇ ਬਿੰਦੂ ਜਿਹੇ ਪਤਾ ਨਹੀਂ ਕੀ ਹੁੰਦੇ ਹੈਗੇ, ਉਹ ਲਾਏ ਹੋਏ ਹੈਗੇ।
ਚਾਕਲੇਟ ਹੀ ਹੁੰਦੇ। ਠੀਕ ਆ,
ਚਾਕਲੇਟੀ ਕੇਕ ਹੈ, ਚਾਕਲੇਟੀ
ਠੀਕ ਹੈ।
ਚਾਕਲੇਟ ਮਤਲਬ।
ਟਾਈਮ ਹੋ ਗਿਆ ਪੰਜ ਵੀਹ ਦਾ।
ਨਾਲ ਮੈਂ ਐਂ ਤਾਂ ਪੈਟੀਆਂ ਵੀ ਲੈ ਲਈਆਂ ਨਾਲ ਮੈਂ।
ਪੈਟੀਆਂ ਮੈਨੂੰ ਅੱਗੇ ਪੇਸਟਰੀ ਇਹਦੇ ਵਿੱਚ ਹੀ ਆ, ਇੱਕ ਥੱਲੇ
ਕਾਹਦੇ ਚ ਆ ਗਈਆਂ?
ਪੇਸਟਰੀਆਂ, ਸੌਰੀ, ਪੈਟੀਆਂ ਕਹੀ ਨਾ, ਪੇਸਟਰੀਆਂ
ਆ ਪੇਸਟਰੀਆਂ।
ਅੱਛਾ,
ਪੈਟੀ ਤੇ ਮੈਨੂੰ ਹੋਰ ਜਿਹੇ ਲੱਗੇ
ਪੇਸਟਰੀਆਂ।
ਠੀਕ ਹੈ।
ਪੇਸਟਰੀ।
ਚਲੋ ਜੀ, ਪਹੁੰਚੀਏ ਘਰੇ ਆਪਾਂ। ਪਹਿਲਾਂ ਕੰਮ ਕਾਰ ਸੰਭਾਲਾਂਗੇ ਜਾ ਕੇ, ਧਾਰਾਂ ਵਗੈਰਾ ਕੱਢੀਏ ਤੇ ਫੇਰ ਜਾ ਕੇ ਕੰਮ ਕਾਰ ਕਰਾਂਗੇ।
ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਬਲਾੜ।
ਹਾਂ, ਬਲਾਹੜ ਮਹਿਮਾ। ਤੇ ਕੱਲ ਇਸ ਵੇਲੇ ਕਿਤੇ ਫਿਰਦੇ ਸੀ, ਪਿੱਚ ਕਰਾਈ
ਕੱਲ ਅਗਲੇ ਵੇਲੇ ਪਿੱਚ ਕਰਾਈ
ਪਿੰਚ ਕਰਾਈ ਨਹੀਂ, ਬੀਟ।
ਬੀੜ ਪਹੁੰਚੇ ਸੀ। ਫੇਰ ਉੱਨੀ ਐਸ ਕੀ ਸੀ, ਉੱਨੀ ਜੇ ਅਸਨ ਤੇ ਆਪਾਂ
ਉੱਨੀ ਜੇਐਸਐਨ।
ਫਿਰ ਪਿੰਚ ਕਰਾਈ।
ਪਿੰਚ ਜਸ਼ਨ ਪਿੰਚ ਕਰਾਈ।
ਜਸ਼ਨ ਭੂਆ ਨੇ ਨਾ ਕਿਤੇ ਇੱਧਰ ਮੁੜਾ ਤੇ ਕਿਤੇ ਇੱਧਰ ਮੁੜਾ ਤੇ ਕਿਤੇ ਇੱਧਰ ਮੁੜਾ ਤੇ। ਹੁਣ ਨਾ ਜਸ਼ਨ ਭੂਆ ਐ ਕਮੈਂਟ ਕਰੂਗੀ, ਅਹ, ਤੁਸੀਂ ਮੇਰੇ ਤੇ ਨਾਮ ਮਿਲਾ ਦਿੰਨੇ ਹੋਗੇ। ਆਪ ਆਪ ਲੈ ਕੇ ਗਏ ਸੀਗੇ।
ਹਾਂ ਹਾਂ,
ਪਿੰਚ ਕਰਾਈ, ਪਿੰਚ ਕਰਾਈ, ਪਿੰਚ ਕਰਾਈ, ਪਿੰਚ ਕਰਾਈ।
ਫਿਰ ਆਪਾਂ ਦੀਦੀ ਵਰਗਿਆਂ ਕੋਲੇ ਗਏ ਸੀ। ਚਲੋ ਉਹਨਾਂ ਨੂੰ ਵੀ ਸਬੱਬ ਨਾਲ ਮਿਲਿਆ ਏ, ਬਹੁਤ ਵਧੀਆ ਲੱਗਿਆ ਜਾ ਕੇ, ਬਹੁਤ ਵਧੀਆ ਫੈਮਿਲੀ ਸੀਗੀ ਸਾਰੀ ਉਹਨਾਂ ਦੀ ਵੀ। ਤੇ ਬਸ ਇਹ ਤੋਂ ਬਾਅਦ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕਿਆ ਹਨਾ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ
ਮੱਕੀ ਦੀ ਖਲ, ਮੱਕੀ ਦੀ ਖਲ।
ਪਿੰਡ ਬਲਾਹੜ ਮਹਿਮਾ।
ਪਿੰਚ ਕਰਾਈ
ਇਹ ਸਾਡਾ ਉੱਨੀ ਜੀ ਐਸ ਐਨ ਹੈ।
ਹਾਂ ਹਾਂ, ਇਹ ਸਾਡਾ ਉੱਨੀ ਜੀ ਐਸ ਹੈ।
ਪਿੰਚ ਕਰਾਈ ਪਿੰਚ ਕਰਾਈ ਪਿੰਚ ਕਰਾਈ ਪਿੰਚ ਕਰਾਈ। ਮੈਨੂੰ ਆਹ ਵਾਲਾ ਸ਼ਬਦ ਬੜਾ ਵਧੀਆ ਲੱਗਿਆ, ਪਿੰਚ ਕਰਾਈ ਪਿੰਚ ਕਰਾਈ ਪਿੰਚ ਕਰਾਈ।
ਸ਼ਬਦ ਨਹੀਂ, ਪਿੰਡ ਦਾ ਨਾਂ।
ਪਿੰਡ ਦਾ ਨਾਂ ਇੱਕ ਕੀ ਸੀ? ਫਫਾਣਾ।
ਤੇ ਫਿਰ ਵਰਡ ਤਾਂ ਮੈਨੂੰ ਸੋਹਣਾ ਹੀ ਲੱਗਿਆ।
ਤੇ ਖਾਣਾ
ਹਾਂ, ਪਿੰਚ ਕਰਾਈ ਪਿੰਚ ਕਰਾਈ।
ਸੋਹਣਾ ਲੱਗਿਆ। ਕੋਈ ਨਹੀਂ ਪਤਾ
ਕੀ ਕੁਛ ਨਹੀਂ ਸਿੱਟਣਾ, ਇਹ ਘਰੇ ਲੈ- ਲੈ ਕੇ ਜਾਣੇ, ਖੇਤ ਦੁੱਧ ਲੈ ਜਾ ਕਰਨਗੇ ਪਾ ਕੇ, ਵੇਸਟ ਥੋੜੀ ਕਰਨੇ ਆ। ਤੂੰ ਸਿੱਟੀ ਸਹੀ ਫਿਰ। ਪਿੰਡ ਪਿੰਡ
ਪੁੱਤ ਪਿੰਡ ਚ ਨਹੀਂ ਆ ਛੱਡਦੇ ਹੁੰਦੇ ਭੈਣਾਂ ਦਾ।
ਸੜਦੇ ਨਹੀਂ ਹੁੰਦੇ ਸੜਕ ਤੇ ਨਾਲੇ।
ਇਹ ਖੁੱਲਾ ਕਦੋਂ ਡਰਨਾ ਤੇ ਲੋਕ
ਇਹ ਨਹੀਂ ਖੁੱਲਦਾ ਹੈਗਾ ਬਸ।
ਇਹ ਖਰਾਬ ਹੋ ਗਿਆ ਤਾਂ
ਲਾ ਕਿੱਥੇ ਡੈਡੀ ਨੇ।
ਬਸ ਹੁਣ ਘਰੇ ਪਹੁੰਚਣ ਵਾਲੇ ਆਂਗੇ ਆਪਾਂ।
ਚੱਲ ਸਿਮੂ ਫੜੋ।
ਉਹ ਬੈਠੇ ਤੇਰੀ ਮੰਮੀ।
ਚਲੋ ਹੈਂ, ਪਾਲੇ ਬੈਠੀ ਆ।
ਪਾਲੇ ਵੀ ਬੈਠੀ ਆ।
ਹਾਂ,
ਹਰਪਾਲ ਕੌਰ।
ਹਰਪਾਲ ਕੌਰ
ਹਰਪਾਲ ਤਾਂ ਵਿਆਹ ਹੀ ਮਿਲਣਾ ਨਹੀਂ ਇਹਦਾ, ਅੰਮ੍ਰਿਤਪਾਲ ਕੌਰ ਹੈ।
ਬਾਹਰ ਕੱਢਤੀ।
ਆ ਜੱਗੜੀਆਂ ਨੀ
ਆਪਾਂ ਪਸ਼ੂਆਂ ਚ ਕੀ ਖਾਈਏ ਨੇ ਸੂਈ ਚ
ਤੁਸੀਂ ਚੱਕੀ ਬੈਠਾ ਹੋਊਗਾ।
ਬੈਠਾ ਪਾਪਾ।
ਓਏ ਉਧਰ ਬੈਠ।
ਪਸ਼ੂਆਂ। ਲੋ ਜੀ, ਸਿੰਮੂ ਵਰਗੇ ਨੇ ਵਿਚਾਰੀਆਂ ਨੇ ਆਪਣੇ ਜਿੰਨੀ ਕਿ ਡੈਕੋਰੇਸ਼ਨ ਹੋਈ ਇਹਨਾਂ ਨੂੰ ਜਾਣੀ ਕਿ ਕਰ ਲਈਆਂ। ਚਲੋ ਇਹਨਾਂ ਦੀ ਮਿਹਨਤ ਆ ਕਿ ਜਦੋਂ ਦੀਆਂ ਆਈਆਂ ਉਦੋਂ ਦੀਆਂ ਅੰਦਰ ਵੜੀਆਂ ਹੋਈਆਂ ਆ ਗਿਆ।
ਮੰਮੀ, ਸੋਹਣਾ ਸੀ ਗੱਲੀ ਨੇ ਦੋਨਾਂ ਨੇ ਸਜਾਇਆ।
ਹਾਂ, ਤੇ ਅਸੀਂ ਬਈ ਆਉਣ ਸਾਰ ਆਪਦੇ ਘਰ ਫੇਰ ਪਾਲੇ ਨੇ ਕਢਾਤੀ, ਇੱਕ ਮੈਂ ਕੱਢ ਲਈ ਤੇ ਬਸ ਆ ਕੇ ਆਪਦੇ ਕੰਮ ਕਾਰ ਆਟਾ ਊਟਾ ਵਗੈਰਾ ਗੁੰਨ ਕੇ ਹੁਣ ਫ੍ਰੀ ਹੋਏ ਸੀਗੇ ਤੇ ਦਸ ਮਿੰਟ ਬੈਠ ਗਏ। ਜਿਵੇਂ ਭੈਣ ਕਹਿੰਦੀ ਸੀ ਤੁਸੀਂ ਬਾਹਲੀ ਗਰਮੀ ਗਰਮੀ ਕਰਦੇ ਆ, ਤਾਂ ਫਿਰ ਇੱਕਦਮ ਗਰਮੀ ਜਿਹੀ ਵੀ ਉੱਥੋਂ ਨਾਲੋਂ ਇੱਥੋਂ ਦਾ ਫਰਕ ਆ, ਆਪਣੇ ਗਰਮੀ ਜ਼ਿਆਦਾ, ਉੱਥੇ ਇੰਨੀ ਗਰਮੀ ਜ਼ਿਆਦਾ ਹੈ ਨਹੀਂ ਗੀ ਜਾਣੀ ਕਿ।
ਮੰਮਾ, ਮੇਰਾ ਗੰਡਾ ਬਣ ਗਿਆ।
ਹੂੰ ਬੰਦ ਨਹੀਂ, ਉੱਧਰ ਆ ਜਾ ਬਈ, ਗਰਮੀ ਹੈ ਇੱਥੇ। ਹਾ ਹਾ,
ਮੰਮਾ, ਮਾਰ ਦੋ।
ਪਸੀਨਾ ਸੁਕਾ ਪਹਿਲਾਂ ਇੱਥੇ ਬਹਿ ਕੇ ਤੇ ਦੁਬਾਰਾ ਇਹ ਕੱਪੜੇ ਲਾ ਦੇ ਆਪਦੇ, ਠੀਕ ਹੈ?
ਹੁਣ ਆਇਆ ਮੈਂ। ਨਹੀਂ, ਮੈਂ ਤਾਂ ਆਏ ਪਾ ਕੇ ਕੇਕ ਕੱਟੂੰਗਾ।
ਹੁਣ ਰਾਤ ਕੇਕ ਕੱਟ ਲਈ ਫਿਰ, ਉਂਝ ਤਾਂ ਲਾ ਦੇ, ਬਾਅਦ ਚ ਲਾ ਦੀ।
ਨਹੀਂ ਆ।
ਆਊਗਾ ਬਾਪੂ ਉਹ ਵੱਡਾ ਬਾਪ
ਘੱਟ ਦਿੰਦਾ ਕੌਣ? ਪਰ ਉਹ ਲੱਖਾ ਕਹਿੰਦਾ ਅਸੀਂ ਸਹੀ ਮਹੀਨੇ ਨੂੰ ਆਵਾਂਗੇ। ਹਾਂ,
ਉਹ ਤਾਂ ਆਈ ਵਾਰੀ ਆਖਦੇ ਆਉਂਦੇ।
ਆਣਗੇ। ਉਹ ਕਹਿੰਦੇ ਤੁਸੀਂ ਨੀ ਫੋਨ ਕਰਦੇ ਸਾਨੂੰ।
ਆ।
ਭੂਆ ਭਤੀਜੀ ਨੇ ਗ੍ਰੀਨ ਪਾ ਲਿਆ, ਪਤਾ ਵੀ ਉਹੀ ਪਾਇਆ।
ਆ ਜਾ।
ਆ ਜਾ ਬੀਬੀ, ਆ ਜਾ।
ਲੈ ਮੈਂ ਰੱਖਾਂ, ਲੈ ਮੈਂ ਰੱਖਾਂ।
ਚਲੋ ਰੱਖੋ ਸਮਾਨ, ਬੱਚਿਆਂ ਦੇ ਸ਼ੌਂਕ ਪੂਰੇ ਕਰੀਏ। ਬਾਪੂ ਨੂੰ ਵੀ ਬੁਲਾਓ, ਚੇਅਰ ਰੱਖ ਲਓ ਇੱਥੇ ਆਸੇ ਪਾਸੇ। ਏਸੀ ਵਾਲੇ ਕਮਰੇ 'ਚ ਲਵਾਉਣ ਲਾਉਣੇ ਸੀਗੇ ਬਲੂਨ ਉਹਨਾਂ ਨੇ, ਹੋਰ ਉਧਰ ਲਾ ਕੇ ਬਹਿ ਗਈਆਂ। ਲਓ ਜੀ, ਆਏਗਾ ਸਮਰੀਤ ਕੌਰ ਦਾ ਕੇਕ। ਮੈਨੂੰ ਆਇਆ ਸਾਰੇ ਇਕੱਠੇ ਬਹਿ ਜਾਣ ਨਾ। ਆ ਜਾਓ।
ਆ ਜਾਣਾ ਪਾਲੇ, ਫਿਰ ਬਹਿ ਕੇ ਦੇਖ ਲਈ ਆਰਾਮ ਨਾਲ। ਆ ਜਾਓ। ਕੇਕ ਕੇਕ ਸ਼ੇਕ ਚੱਕ ਕੇ ਲੈ ਕੇ ਆਓ।
ਹਾਂਜੀ, ਕੇਕ ਚਲੋ, ਕੇਕ ਸ਼ੇਕ ਹੈ ਤਾਂ ਹਮੇਂ ਬੁਲਾਓ ਜੀ।
ਸੁਖਜਿੰਦਰ ਦਾ ਚੱਕਿਆ ਨੀ ਫੋਨ?
ਚੱਕੇ ਵਾਲੇ ਫੋਨ ਪਤਾ ਨਹੀਂ
ਹੁਣ ਨਹੀਂ ਉਹਨੇ ਆਉਣਾਗਾ।
ਹਾਂ।
ਨਾਲ ਪੇਸਟਰੀਆਂ ਕੱਢ ਲਿਓ।
ਉਹ ਮੈਂ ਕਰ ਸਿੱਖਾਂ ਵਾਲੀ ਡੱਬੀ ਚੱਕ।
ਹਾਂ, ਬਸ ਹੁਣ ਤਾਂ ਨਾ ਨਾਲ ਦੀ ਨਾਲ ਖਾ ਲਿਓ ਕਿਉਂਕਿ ਗਰਮੀ ਹੈ ਨਾ, ਪਿਘਲ ਜੂਗਾ ਜਮਾ।
ਹਾਂ
ਸਿੱਖਾਂ ਵਾਲੀ ਡੱਬੀ ਡੱਬੀ ਮੰਮੀ ਮੰਮੀ ਲਿਆਓਗੇ, ਆ ਜਾਓ।
ਉੱਥੇ ਪਈ ਹੋ ਬਾਬਾ।
ਚਲੋ ਆ ਜਾ। ਹਾਂਜੀ,
ਮੇਰੀ ਚਲੋ ਯਾਰ, ਤੂੰ ਕੱਪੜੇ ਵੀ ਨਹੀਂ ਚੇਂਜ ਕੀਤੇ ਪੁੱਤ।
ਯਾਰ ਆ ਜਾਓ, ਆ ਜਾਓ। ਲੈ ਮੱਕੀ।
ਪੈਂਟ ਨਾਲ ਗਰਮੀ ਨਹੀਂ ਆਉਂਦੀ।
ਕੋਈ ਨਾ, ਫਿਰ ਬੈਠਣਾ।
ਉਹ ਡੋਰ ਬੰਦ ਕਰਕੇ ਆ ਬਰਾਂਡੇ ਵਾਲਾ, ਕਿ ਬੀਬੀ ਨੇ ਆਉਣਾ।
ਬੀਬੀ ਨੇ
ਸਿੰਮੂ ਕਿੱਧਰ ਗਈ?
ਸਮੂਹ ਆਉਂਦੀ ਆ। ਸਮਰੀਤ ਕੌਰ, ਸਮਰੀਤ।
ਲੈ ਮਾੜਾ ਜਿਹਾ ਪੱਖਾ ਬੰਦ ਕਰਕੇ ਨਾ ਚਲਾ ਮੋਮਬੱਤੀਆਂ।
ਹਾਂ,
ਜੈਸਮੀਨ ਕਿੱਥੇ ਰਹਿ ਗਈ? ਆ ਜੈਸਮੀਨ, ਆ ਜਾ ਬੱਚਿਆ।
ਮੰਮੀ ਡੱਬੀ ਲਈ।
ਉਰੇ ਬੇਬੇ ਨੂੰ ਇੱਥੇ ਆ ਜਾ ਜੀਤੋ,
ਆ ਗਈ ਡੱਬੀ ਲੈ ਉਰੇ ਫੜਾ ਮੈਨੂੰ।
ਆ ਕੁਰਸੀ ਤੇ ਆ ਜਾ।
ਇੱਥੇ ਆ ਜਾ ਉਰੇ। ਕੁਰਸੀ ਜਿਹੜੀ ਇੱਧਰ ਬਹਿ ਜਾਓ।
ਨੀ ਜੀਤੋ ਆ ਜਾ ਕੁੜੇ।
ਹਾਂ
ਲੈ ਮੈਂ ਪੱਖਾ ਬੰਦ ਕਰਾਂ ਮਾੜਾ ਜਿਹਾ ਇੱਕ ਮਿੰਟ। ਆ ਲਾ ਦਿਓ ਮੋਮਬੱਤੀ ਦੁਬਾਰਾ।
ਗਰਮੀ, ਪੱਖਾ ਬੰਦ ਕਰ ਦਿਓ, ਪੱਖਾ ਬੰਦ।
ਕਰਤਾ ਪੁੱਤ, ਕਰਤਾ ਕਰਤਾ। ਸਾਡੀ ਕੁੜੀ ਦਾ ਬਰਥਡੇ, ਸਾਡੀ ਕੁੜੀ ਦਾ ਬਰਥਡੇ।
ਨਾ ਵੱਡੀ ਦਾ ਇਹ ਹੈ ਕਿ
ਵੱਡੀ ਦਾ, ਵੱਡੀ ਦਾ।
ਲੱਗਦੀ ਨਹੀਂ।
ਕੀ ਹੈ? ਛੋਟੀ ਪੈਸੇ ਲਾ ਕੇ ਲੈ ਜੀ, ਵੱਡੀ ਐਵੇਂ ਨਹੀਂ ਜੀ। ਹਾਂ ਓਏ, ਉਹ ਲੱਗੂ।
ਐ ਲਾ ਲਾ ਕੇ ਲਾ ਦੇ ਕਰਾਂ। ਲਓ ਜੀ, ਕੇਕ ਕੱਟਣ ਦੀਆਂ ਹੈਗੀਆਂ ਤਿਆਰੀਆਂ। ਸੁਖਜਿੰਦਰ ਨੇ ਚੱਕਿਆ ਨਹੀਂ ਫੋਨ, ਪਤਾ ਨਹੀਂ ਖੇਤ ਉੱਠ ਗਿਆ।
ਨਹੀਂ ਚੱਕਿਆ ਨੂੰ ਕਹੋ ਮੁੰਡੇ ਮਾਂਡੇ ਕੋਲੇ ਖੜ ਗਿਆ ਉਹ ਕਿੱਥੇ ਗਏ?
ਆਗਾ ਤੋਂ ਭਜਾਤੀ। ਚਲੋ ਜੀ, ਚਲੋ ਜੀ, ਚਲੋ ਹੁਣ ਕਰੋ ਹੈਪੀ ਬਰਥਡੇ।
ਕਿੱਥੇ ਨਾਈਫ?
ਨਾਈਫ ਦਿਓ, ਨਾਈਫ।
ਕਰ ਦੇ।
ਚਲੋ, happy birthday to you, happy birthday dear Samreet, happy birthday to you.
ਪੱਕਾ ਛੱਡ ਓਏ।
ਪੱਖਾ ਛੱਡ ਦਿਓ,
ਉਹ ਬੜਾ
ਕੋਈ ਨੀ ਬਾਪੂ, ਫੋਟੋ ਕਰਾ ਲਈ।
ਹੈਪੀ ਬਰਥਡੇ।
ਉਹ ਬੜਾ ਖੜਦਾ ਖੜ ਹੋ।
ਕੋਈ ਨੀ, ਫੋਟੋ ਕਰਾ ਲਈ ਇੱਥੇ ਬਹਿ ਕੇ।
ਖੜ ਜਾ ਬਾਪੂ, ਖੜ ਜਾ ਇੱਕ ਮਿੰਟ, ਫੋਟੋ ਕਰਾਈ ਹੈ।
ਇੱਧਰ ਆ ਜਾ ਤੁਸੀਂ।
ਓਏ ਫੋਟੋ ਹੀ ਆ ਲੈ ਪੁੱਤ ਫੜ।
ਕੋਈ ਨਹੀਂ, ਤੂੰ ਬਾ- ਬਾਪੂ ਬੈਠ ਤਾਂ ਸਹੀ, ਬੈਠ ਤਾਂ ਜਾ ਇੱਕ ਮਿੰਟ।
ਲੱਗ ਜਾ ਪੁੱਤ।
ਆ ਆ ਜਾ ਮੇਰੀ ਬੁੱਕ 'ਚ ਬਹਿ ਕੇ ਫੋਟੋ ਕਰਾ ਲਓ ਜੀ ਆਪਾਂ। ਆ ਜਾ।
ਕੇਕ ਦਾ ਕੱਟ ਲੈਂਦੇ।
ਕੇਕ ਕੱਟ ਲੈਂਦੇ।
Happy birthday.
Birthday to you. ਇੱਧਰ ਜਾਕੋ।
ਇੱਧਰ ਦੇਖੋ ਸਾਰੇ, ਇੱਧਰ ਦੇਖੋ। ਰਮਣ, ਇੱਕ ਮਿੰਟ ਸਾਈਡ ਤੇ ਹੋਈ। ਚਲੋ ਜੀ, Happy birthday dear Samreet
ਖਵਾ ਦਿਓ।
Happy birthday.
to you.
ਭੈਣ ਨੂੰ ਖਵਾ ਦੇ।
ਚਲੋ ਜੀ, ਹੁਣ ਆ ਗਈ ਨਵੂ ਦੀ ਵਾਰੀ।
ਹੂੰ ਮੇਰੇ ਸੋਹਣੇ ਪੁੱਤਾ, ਮੇਰੇ ਸੋਹਣੇ ਪੁੱਤ।
ਵੈਰੀ ਗੁੱਡ। ਚੱਲ ਜੈਸਮੀਨ,
ਪਹਿਲਾਂ ਭੂਜੀ ਤੋਂ ਖਾ ਲਾ ਪੁੱਤ।
ਪੂਜੀ ਤੋਂ ਖਾਓ ਪਹਿਲਾਂ, ਪੂਜੀ ਤੋਂ। ਪੂਜੀ ਅਜੇ ਗੱਲਾਂ ਤੇ ਵੀ ਲਾਊਗੀ।
ਲੈ ਲੈ ਸੁਣਾ ਓਏ,
ਓਏ, ਨੂੰ ਕੀ ਹੈਗਾ?
ਲੈ ਲੈ
ਜਾਂ ਬਾਪੂ ਕੋਲੇ ਬਹਿ ਕੇ ਫੋਟੋ ਕਰਾ ਲੈ।
ਆ ਜਾ ਉਰੇ, ਆ ਜਾ ਹੁਣ,
ਬਾਪੂ ਇੱਥੇ ਬਹਿ ਜਾਊਗਾ,
ਆ ਜਾ, ਆ ਜਾ, ਆ ਜਾ, ਆ ਜਾ। ਬਾਪੂ ਆਉਂਦਾ ਨਹੀਂ। ਆ ਖਵਾ ਦਿਓ ਜੀ ਇਹਨੂੰ।
ਆ ਜਾ ਉੱਤਰ।
ਐ ਨੂੰ ਖਵਾ ਦਿਓ ਬਾਪੂ।
ਯੈਸ ਮੁਝੇ।
ਆ ਜਾ ਪੁੱਤ, ਉੱਥੇ ਆ ਜਾ। ਲਓ ਜੀ, ਹੈਪੀ ਬਰਥਡੇ ਟੂ you. ਬਾਪੂ ਦਾ ਪੁੱਤ ਹੈ, ਬਾਪੂ ਦਾ ਪੁੱਤ। ਚਲੋ ਹੁਣ ਦਾਦੂ ਕੋਲੇ ਚਲੋ ਉਧਰ।
ਲੈ ਓਏ,
ਲੈ ਪਾਪੇ ਨੂੰ ਫੜਾ ਦੇ, ਖਵਾ ਦੇਣਗੇ ਤੈਨੂੰ, ਫੜਾ ਦੇ।
ਲੈ ਪੁੱਤ।
ਹੋਲੀ ਖਾਈ ਜਾਂਦੀ ਆ।
ਚਲੋ ਜੀ, happy birthday to you. Very good.
ਖੁਸ਼
ਆਇਆ ਵੀ ਤੋਂ ਭੁੱਲੀ ਕੰਮ ਝੱਬੀ ਨੇ ਇੱਥੇ ਬੈਠੀ ਲਿਆ ਰੇ ਬੱਜੇ
ਖੁਸ਼ ਖੁਸ਼ ਖੁਸ਼।
ਜਾਂ ਬਾਪੂ ਕੋਲ, ਬੀਬੀ ਕੋਲੇ ਜਾਣਾ ਪਤਾ।
ਚੱਲ ਹੁਣ ਬੇਬੇ ਕੋਲੇ ਵੀ ਚੱਲੋ।
ਆ ਤੂੰ ਮੈਨੂੰ ਦੇ ਮੇਰੇ ਜਨਮ ਦਿਨ ਦੀ ਗਲਤੀ ਕਿ ਤੂੰ ਵੱਡੀ ਹੈ, ਮੈਂ ਛੋਟਾ ਹੈ।
ਚਲੋ ਜੀ, ਲੈ ਫੋਟੋ ਕਰਕੇ ਲੈ। ਰਮਣ, ਇੱਥੇ ਪਿੱਛੇ ਖੜ ਜਾ ਤੂੰ ਮਾੜਾ ਜਿਹਾ। ਆ ਜਾਓ ਵੀ, ਇੱਧਰ ਦੇਖੋ, ਇੱਧਰ ਦੇਖੋ ਬੀਬੀ।
ਮੈਂ ਬੋਲਿਆ
ਨਵੂ, ਬੀਬੀ ਕੋਲੇ ਆ ਜਾ ਪੁੱਤ ਤੂੰ ਵੀ।
ਜਾਣਾ ਆ ਮੈਂ
ਜਾ ਓਏ,
ਲੈ ਵੀ ਅੱਜ ਇਹਨਾਂ ਨੇ ਡੈਕੋਰੇਸ਼ਨ ਆਪ ਹੀ ਕਰੀ ਆ, ਸਾਰੇ ਬੈਲੂਨ ਇਹਨਾਂ ਨੇ ਆਪ ਹੀ ਲਾਏ ਆ।
ਮੈਂ ਮੈਂ
ਇੱਧਰ ਦੇਖੋ, ਇੱਧਰ ਦੇਖੋ।
ਅਰੇ ਵੇ ਬਣਾ
ਚੱਲ ਜੈਸਮੀਨ, ਤੂੰ ਵੀ ਬਹਿ ਜਾ, ਫੇਰ ਅਸੀਂ ਖਵਾ ਦਾਂਗੇ।
ਜੈਸਮੀਨ ਆ ਜਾ ਪੁੱਤ, ਤੂੰ ਵੀ ਆ ਜਾ।
ਚਲ ਆ ਜਾ ਚਾਚਾ ਪਾਉਣ।
ਚਲੋ ਉੱਥੇ ਫੜਾ ਦਾਂਗੇ ਤੈਨੂੰ।
ਲਓ ਵੀ, ਇਹ ਕਹਿੰਦੇ ਵੀ ਸਾਡੇ ਤੋਂ ਨਹੀਂ ਬੈਠੀ ਤਾਂ ਹੁਣ ਤਾਂ ਗਰਮੀ ਆਉਂਦੀ ਹੈ ਇੱਥੇ। ਆਪ ਤੁਸੀਂ ਵੀ ਗਲਤੀ ਕਰੀ, ਆਪਾਂ ਏਸੀ ਵਾਲੇ ਰੂਮ ਚ ਲਾਉਣੇ ਸੀਗੇ ਬੈਲੂਨ। ਉਦੋਂ ਫਿਰ ਕੰਮਾਂ ਚ ਉਲਝ ਕੇ ਕਰਾਉਣ ਸਾਰਾ ਇਹ ਦਵਾ ਦਵਾ ਇੱਥੇ ਹੀ ਲਾਉਣ ਲੱਗ ਗਈਆਂ।
ਮੰਮੀ ਇਹਨੂੰ ਬਹਿ ਜਾਂਦੀ ਜੈਸਮੀਨ।
ਨਾ ਵੀ ਯਾਰ।
ਯੈਸ, ਲਓ ਸੀ।
ਜੈਸਮੀਨ ਗਿਫਟ ਲੈ ਕੇ
ਓ very good,
ਇਹਦੇ ਭਾਈ ਤਾਈ ਨੇ ਵੀ ਦਿੱਤਾ ਢਾਣੀ ਵਾਲੀ।
happy birthday to you.
ਕੋਈ ਨੀ ਬਾਪੂ ਆਉਂਦਾ।
ਚੱਲ ਆ ਜੂਗਾ।
ਹਾਂ
ਚਲੋ,
ਤੂੰ ਤਾਂ ਦੇ ਦੇ।
ਓ very good, ਓ very good, ਓ very good, ਓ ਵੈਰੀ ਗੁੱਡ।
ਲਾ ਦੇ
ਹਟ
ਜੈਸਮੀਨ ਨੂੰ ਤਾਂ ਖਵਾ ਦਿਓ।
ਦੋ।
ਹਲੇ thank you. ਕੋਈ ਬਾਅਦ ਦੇ ਗਿਫਟ ਬਾਅਦ ਦੇ।
ਆ ਜਾ, ਇਹਨੂੰ ਪਾਲੇ ਨੂੰ ਫੜਾ ਦੋ।
ਪਹਿਲਾਂ ਤੇਰੀ ਬੇਬੇ ਨੂੰ ਫੜਾ ਕੇ ਆਓ ਪੁੱਤ।
ਹਾਂਜੀ ਹਾਂਜੀ ਫੜਾਵਾਂਗੇ ਬੇਬੇ ਨੂੰ।
ਆਪਣਾ ਪਾਲੇ ਆਈ ਉਰੇ ਇੱਥੇ ਲੈ ਪੁੱਤ, ਤੂੰ ਫੜ ਕੇ ਫੜਾ ਦੇ, ਠੀਕ ਹੈ?
ਚੱਲ ਨਾ ਮੈਂ ਬਹਿ, ਆਪਾਂ ਇੱਥੇ ਬਹਿਣਾ। ਲਿਆਓ।
ਇੱਥੋਂ ਇਹਦੇ ਤੋਂ ਫੋਟੋ ਕਰ ਦੀ, ਇਹਦੇ ਤੋਂ ਵਾਈਟ ਜਾਣਾ, ਇਹਨੂੰ ਕਲਿੱਕ ਕਰਕੇ।
ਹਾਂ, ਮੈਨੂੰ ਪਤਾ।
ਮੇਰੇ ਨਾਲ ਆਈ ਪੁੱਤ।
ਆ ਵੀ ਖਾ ਗਈ। ਕਰ ਦੇ, ਖੜ ਜਾ, ਕਰ ਦੇ, ਪਿੱਕ ਕਰ ਦੇ।
ਹੈਪੀ ਬਰਥਡੇ ਸਾਡਾ ਮੋਟੂ, ਹੈਪੀ ਬਰਥਡੇ ਸਾਡਾ ਮੋਟੂ, ਹੈਪੀ ਬਰਥਡੇ,
ਡੈਡੀ, ਤੂੰ ਵੀ ਖਾ। ਮੋਟੂ
ਖੁਸ਼ ਹੈ?
ਮੋਟੂ ਖੁਸ਼ ਹੋ ਗਿਆ।
ਹੈਪੀ ਬਰਥਡੇ ਸਾਡਾ ਮੋਟੂ, Happy birthday.
ਕੱਲ ਦੀ ਲੱਗੀ ਹੋਈ। ਚਲੋ ਫੋਟੋ ਕਰਾ ਲਾ।
ਹੁਣ ਆਪਦੇ ਕਮਰੇ ਚ ਲਾਉਣੇ ਸੀ ਆਪਾਂ ਏਸੀ ਵਾਲੇ ਚ ਹਨਾ, ਉਹ ਆਹ
ਲੈ ਖਾ ਜਾ ਪੁੱਤ, ਫੋਟੋ ਤਾਂ ਕਰਾ ਲੈ ਇੱਕ ਮਿੰਟ।
ਕਰ ਲੈ। ਬਸ ਹੋ ਵੀ ਗਿਆ।
ਫੋਟੋ ਕਰਾ ਲਾ।
ਖਾਓ, ਖੁਸ਼ੀ ਖਾਓ।
ਬਸ ਹੋ ਗਈ। ਕਦੋਂ ਹੋਈ ਆ? ਫੋਟੋ ਕਰ ਦੇ, ਫਿਰ ਚਟਨੀ ਦੇ।
ਚਲੋ
ਫੋਟੋ ਹੋ ਗਈ?
ਹੋ ਗਿਆ।
ਹੁਣ ਘਰ ਪੁੱਤ ਸਾਡੀ ਦੇਖਦੇ ਆਂ, ਉਧਰ ਵੇਖ ਰਹਾ ਮੈਂ।
ਬਸ ਹੋ ਗਈ।
ਚਲੋ ਲਓ ਜੀ, ਹੁਣ ਹੋ ਰਿਹਾ ਸਰਵ ਕੇਕ, ਕੇਕ ਹੋ ਰਿਹਾ ਸਰਵ।
ਲੈ ਲਓ
ਮੈਨੂੰ ਵੀ ਦੇ ਦੇ ਭਈਆ।
ਲਓ ਲਓ, ਸਾਰੇ ਖਾ ਲਓ, ਜਾਂਦੀ ਜਾਂਦੀ ਮੰਮੀ ਨੂੰ।
ਮੈਨੂੰ ਵੀ ਦੇ ਦਿਓ ਬਈ, ਸਾਰੇ ਖਾ ਲਓ ਬਈ, ਸੁਖਜਿੰਦੜਾ ਵਾਸਤੇ ਛੱਡ ਦਿਓ ਬਈ,
ਹਾਂ
ਹਾਂ,
ਉਹਨੇ ਫੋਨ ਨਹੀਂ ਚੱਕਿਆ ਟਿੱਡੇ ਜੇ ਨੇ।
ਉਧਰ ਵਗ ਗਿਆ
ਹੂੰ
ਖਾ ਲਓ ਖਾ ਲਓ, ਸਾਰਿਆਂ ਵਾਸਤੇ ਹੀ ਆ।
ਲੈ, ਲੱਗ ਗਏ ਸਾਰੇ ਸ਼ਗਨ।
ਹੁਣ ਪਾਪਾ ਵੀ ਇੱਥੇ ਬਹਿ ਗਿਆ।
ਪਾਪੇ ਨੇ ਤਾਂ ਇੱਥੇ ਹੀ ਬੈਠਣਾ ਹੈ। ਅਭੀ ਤਾਂ ਪਾਰਟੀ ਸ਼ੁਰੂ ਹੋਈ ਹੈ।
ਓਕੇ।
ਜਿੰਗ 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 ਜਿੰਗ
ਉਹ ਤਾਂ ਉਹ ਕੌਲੀਆਂ ਲਿਆ ਉਥੋਂ,
ਕੋਲੀ
ਐਂ ਕਰਦਾ ਹੁੰਦਾ ਨਾ
ਜਾ ਭੱਜ ਕੇ ਕੌਲੀ ਲੈ ਕੇ ਆ।
ਆ ਹੋਲੀ ਸੁਣ ਫੜਾ ਦੀ ਦੇ।
ਬਿੱਲੂ, ਬਿੱਲੂ ਮਿਠੜੀ ਵਾਲਾ ਸਾਡਾ ਬਿੱਲੂ। ਹਾਂ ਬਿੱਲਿਆ, ਕਿਵੇਂ ਹੈ? ਖੁਸ਼ ਆ ਪੂਰਾ?
ਖੁਸ਼ ਆ ਹੁਣ?
ਕੱਲ ਦੀ ਰੋਈ ਜਾਂਦੀ ਸੀ, ਮੇਰਾ ਕੇਕ, ਮੇਰਾ ਕੇਕ ਕੌਣ ਕੱਟੂ ਹੈ? ਹਾਂ।
ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਇਹ ਕਵਾਂਗੇ ਕਿ ਆਪਾਂ ਰਾਜਸਥਾਨ ਗਏ ਹਨਾ, ਤੇ ਆਪਣੇ ਚਾਚੇ ਤਾਇਆਂ ਦੇ ਕੋਲੇ, ਦਾਦੇ ਦਾਦੀਆਂ ਦੇ ਕੋਲੇ ਬਹੁਤ ਵਧੀਆ ਲੱਗਿਆ, ਬਹੁਤ ਸੇਵਾ ਕੀਤੀ ਉਹਨਾਂ ਨੇ ਵੀ। ਤੇ ਐਤਕੀ ਇੰਨਾ ਕੁ ਜ਼ਿਆਦਾ ਜੀਅ ਲੱਗਿਆ ਸੀ ਨਾ ਵੀ ਆਉਣ ਨੂੰ ਜੀਅ ਨਹੀਂ ਕਰਦਾ ਸੀ। ਚਲੋ ਘਰ ਦੀਆਂ ਮਜਬੂਰੀਆਂ ਜਾਂ ਘਰੇ ਆਉਣਾ ਹੀ ਆ ਵਾਪਸ ਹਨਾ, ਬਟ ਬਹੁਤ ਵਧੀਆ ਲੱਗਿਆ। ਜਦੋਂ ਪਹਿਲੀ ਵਾਰ ਗਏ ਸੀਗੇ ਉਦੋਂ ਪਤਾ ਨਹੀਂ ਵੀ ਫਸਟ ਟਾਈਮ ਜੇ ਗਏ ਸੀ, ਆਪਾਂ ਨੂੰ ਐਂ ਜੇ ਲੱਗਦਾ ਹੀ ਹੁੰਦਾ ਨਾ ਵੀ ਪਤਾ ਨਹੀਂ ਕਿਵੇਂ ਕੁਛ ਹੋਊਗਾ। ਉਦੋਂ ਬੱਚੇ ਵੀ ਛੋਟੇ ਸੀਗੇ, ਪਰ ਹੁਣ ਹੈ ਜਿਹੜਾ ਬਹੁਤ ਵਧੀਆ ਲੱਗਿਆ, ਵਧੀਆ ਜੀਅ ਲੱਗਿਆ ਹੋਇਆ ਸੀਗਾ। ਇਸ ਤੋਂ ਬਾਅਦ ਆਪਾਂ ਭੈਣਾਂ ਕੋਲੇ ਆ ਗਏ ਹਨਾ, ਅਮ ਦੀਦੀ ਵਰਗਿਆਂ ਕੋਲੇ, ਓਡਾਂ ਵਾਲਿਆਂ ਕੋਲੇ।
ਤੇ ਉੱਥੇ ਜਾ ਕੇ ਵੀ ਬਹੁਤ ਵਧੀਆ ਲੱਗਿਆ, ਸਾਰੀ ਫੈਮਿਲੀ ਉਹਨਾਂ ਦੀ ਵੀ ਵਧੀਆ ਸੀਗੀ। ਤੇ ਚਲੋ ਜਿਹੜਾ ਮਨ 'ਚ ਪੰਦਰਾਂ ਪਰਸੈਂਟ ਹੀ ਲਾਉਣ ਵਾਲੇ ਆ, ਲੈ ਜਿਓ। ਚੱਲ ਜੋ ਮਨ ਦੇ ਵਿੱਚ ਸੋਚਿਆ ਸੀਗਾ ਹਨਾ ਵੀ ਚੱਲ ਜਦੋਂ ਉੱਧਰ ਗਏ ਤਾਂ ਉਦੋਂ ਮਿਲਾਂਗੇ, ਤੇ ਚੱਲ ਉਹਨਾਂ ਨੂੰ ਵੀ ਮਿਲੇ, ਵਧੀਆ ਲੱਗਿਆ ਉਹਨਾਂ ਨੂੰ ਵੀ ਤੇ ਆਪ ਨੂੰ ਵੀ। ਆ ਕੇ ਇਹਦਾ ਬਰਥਡੇ ਵੀ ਮਨਾ ਲਿਆ। ਸਾਰੇ ਜਿਹੜੇ ਕੰਮ ਅੱਜ ਕੰਪਲੀਟ ਹੋ ਗਏ, ਪਰ ਆਏਂ ਨਹੀਂ ਪਤਾ ਵੀ ਬਲੌਗ ਹੈ ਜਿਹੜੇ ਦੋ ਦਿਨਾਂ 'ਚ ਪੈਣਗੇ ਕਿ ਕੱਲ੍ਹ ਨੂੰ ਪੈ ਜਾਊਗਾ ਬਲੌਗ ਕਿ ਵੀ ਅਗਲੇ ਦਿਨ ਪਊਗਾ, ਕਿਉਂਕਿ ਇੱਕ ਬਲੌਗ ਪਹਿਲਾਂ ਤੁਸੀਂ ਦੇਖ ਚੁੱਕੇ ਹੋ ਹਨਾ। ਹੋ ਸਕਦਾ ਬਸ ਕੱਲ੍ਹ ਨੂੰ ਬਲੌਗ ਕੰਪਲੀਟ ਹੋ ਜੇ ਜਾਂ ਪਰਸੋਂ ਪਾ ਦਾਂਗੇ ਆਪਾਂ।
ਲੈ ਫੜਾਇਆ ਯਾਰ,
ਤੇ ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਕਰਦੇ ਹਾਂ ਬਲੌਗ the and ਹਨਾ।
ਲੈ ਫੜਾਇਆ ਯਾਰ।
ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਸੋਹਣੇ ਸੋਹਣੇ ਬਲੌਗ ਹੈ ਤੁਸੀਂ ਇੰਜੋਏ ਕਰ ਸਕੋ।